ਕੇਂਦਰ ਸਰਕਾਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈਗਾ, ਉਸ ਨੂੰ ਲੈ ਕੇ ਅੱਜ ਮਨੀਸ਼ ਧੀਰ ਜੀ ਨਾਲ ਗੱਲ ਕਰਾਂਗੇ, ਕਿਉਂਕਿ ਇਹ ਬੀਜੇਪੀ ਆਗੂ ਨੇ, ਨਾਲ ਇੱਕ ਵਪਾਰੀ ਨੇ। ਇਹਨਾਂ ਨਾਲ ਗੱਲ ਕਰਾਂਗੇ ਕਿੰਨਾ ਕੁ ਪ੍ਰਭਾਵ ਜਿਹੜਾ ਹੈਗਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕਾਂ ਦੀਆਂ ਕਾਫੀ ਆਸਾਂ ਹੁੰਦੀਆਂ ਨੇ ਬਜਟ ਪੇਸ਼ ਹੁੰਦੇ ਹੋਣ ਤੋਂ ਪਹਿਲਾਂ ਦੀਆਂ, ਤੇ ਕਿੰਨਾ ਕੁ ਲੋਕਾਂ ਨੂੰ ਫਾਇਦਾ ਮਿਲੇਗਾ, ਕਿੰਨਾ ਕੁ ਇਹਦਾ ਨੁਕਸਾਨ ਹੋਵੇਗਾ, ਇਹਦੇ ਬਾਰੇ ਜਿਹੜਾ ਮਨੀਸ਼ ਧੀਰ ਜੀ ਨਾਲ ਗੱਲ ਕਰਾਂਗੇ। ਮਨੀਸ਼ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤਾਂ ਬਜਟ ਲਈ ਇਹ ਕਹੂੰਗਾ ਜੀ ਕਿ ਬਜਟ ਬੜਾ ਸੰਤੁਲਿਤ ਔਰ ਕੰਟਰੋਲਡ ਬਜਟ ਹੈ। ਇਸ ਬਜਟ ਦੇ ਵਿੱਚ ਕਿਸੇ ਨੂੰ ਵੀ ਵਰਗ ਨੂੰ ਥੱਲੇ ਨਹੀਂ ਲਗਾਇਆ ਗਿਆ, ਜਿਵੇਂ ਕਿ ਫੀਲ ਹੁੰਦਾ ਹੁੰਦਾ ਸਰਕਾਰ ਤਾਂ ਕੋਈ ਵੀ ਜਿਹੜੀ ਇਸ ਵੇਲੇ ਸਾਡੇ ਪਿਛਲੇ ਤਿੰਨ ਟਰਮ ਤੋਂ ਨੌਵਾਂ ਬਜਟ ਇਸ ਵੇਲੇ ਨਿਰਮਲਾ ਸੀਤਾਰਮਨ ਜੀ ਨੇ, ਮਾਨਯੋਗ ਸਾਡੇ ਵਿੱਤ ਮੰਤਰੀ ਜੀ ਨੇ ਪੇਸ਼ ਕੀਤਾ। ਉਹ ਬੜਾ ਸੋਚ ਸਮਝ ਕੇ ਬਜਟ ਪੇਸ਼ ਕੀਤੇ ਜਾਂਦੇ ਆ ਤਾਂ ਕਿ ਹਰ ਵਰਗ ਨੂੰ ਨੁਕਸਾਨ ਹੋਵੇ ਚਾਹੇ ਨਹੀਂ ਹੋਣਾ ਚਾਹੀਦਾ, ਫਾਇਦਾ ਜ਼ਰੂਰ ਕਿਸੇ ਨਾ ਕਿਸੇ ਪਾਰਟ ਤੋਂ ਹੋਣਾ ਚਾਹੀਦਾ। ਸੋ ਸਮਾਜਿਕ ਤੌਰ ਤੇ ਜਾਂ ਫਾਈਨੈਂਸ਼ੀਅਲ ਤੌਰ ਤੇ ਸਾਡੇ ਹਿੰਦੁਸਤਾਨ ਦੀ ਇਨਫਰਾਸਟ੍ਰਕਚਰ ਨੂੰ ਫਾਇਦਾ ਮਿਲਣਾ ਚਾਹੀਦਾ ਹੋਵੇ। ਜੇ ਅਸੀਂ ਗੱਲ ਕਰੀਏ ਕਿ ਮੇਰੀ ਇਕੱਲੇ ਦੀ ਮਨਸ਼ਾ ਹੈ ਕਿ ਮੇਰਾ ਮੁਹੱਲਾ ਵਧੇ ਫੁੱਲੇ, ਮੇਰੀ ਗਲੀ ਵਧੇ ਫੁੱਲੇ ਜਾਂ ਮੇਰਾ ਸ਼ਹਿਰ ਵਧੇ ਫੁੱਲੇ, ਉਹਨਾਂ ਨੇ ਦੇਸ਼ ਦੀ ਗੱਲ ਕਰਨੀ। ਮੈਂ ਆਪਣੇ ਬਜਟ ਦੇ ਵਿੱਚ ਆਪਣੀ ਗੱਲ ਹੀ ਕਰੀ ਜਾਵਾਂ, ਮੈਂ ਆਪਣਾ ਸੋਚ ਕੇ ਸੈਲਫਿਸ਼ ਹੋ ਕੇ ਗੱਲ ਕਰੂੰਗਾ ਤੇ ਉਹ ਬਜਟ ਤੋਂ ਬਾਹਰਲੀਆਂ ਗੱਲਾਂ ਸਾਡੀ ਸਮਝ ਤੋਂ ਪਰੇ ਦੀਆਂ। ਹੁਣ ਜਿਹੜੇ ਸੈਂਟਰ ਦੇ ਵਿੱਚ ਬੈਠ ਕੇ ਜਿਹੜੀ ਗਵਰਨਮੈਂਟ ਹੈ, ਸਾਡੀ ਗਵਰਨੈਂਸ ਜਿਹੜੀ ਚੱਲ ਰਹੀ ਹੈ, ਉਹ ਪੂਰੇ ਹਿੰਦੁਸਤਾਨ ਦਾ ਇਨਫਰਾਸਟ੍ਰਕਚਰ, ਹਿੰਦੁਸਤਾਨ ਦੀ ਹੈਲਥ ਪ੍ਰਣਾਲੀ, ਹਿੰਦੁਸਤਾਨ ਦੀ ਐਜੂਕੇਸ਼ਨ ਪ੍ਰਣਾਲੀ, ਉਹਨਾਂ ਤੇ ਫੋਕਸ ਪੂਰਾ, ਸੋਲਰਸ ਦੇ ਉੱਪਰ ਪੂਰਾ। ਸੋ ਜੇ ਚੀਜ਼ਾਂ ਉਹਨਾਂ ਸੋਚ ਕੇ ਬਣਾਉਂਦੇ, ਉਹ ਬਜਟ ਵੀ ਉਸੇ ਤਰੀਕੇ ਨਾਲ ਹੀ ਕਿਸਾਨਾਂ ਦੇ ਉੱਤੇ ਪੂਰਾ ਸੋਚ ਕੇ, ਟੈਕਸ ਪੇਅਰਸ ਦੇ ਉੱਤੇ ਬੜਾ ਸੋਚ ਕੇ ਬਜਟ, ਮਤਲਬ ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਬਜਟ ਨੂੰ ਪੇਸ਼ ਕਰਦੇ ਆ। ਜਿਵੇਂ ਕਿ ਉਹਨਾਂ ਨੇ ਹੁਣ ਕੈਂਸਰ ਦੀ ਦਵਾਈ ਤੇ ਫੋਕਸ ਰੱਖਿਆ ਕਿ ਕੈਂਸਰ ਦੀ ਜਿਹੜੀ ਹੈ ਬਿਮਾਰੀ ਜਿਹੜੀ ਵੱਧ ਰਹੀ ਹੈ ਔਰ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਈ ਜਾਂਦੇ ਉਹਦੇ ਇਲਾਜ, ਉਹਦੀ ਦਵਾਈਆਂ ਨੂੰ ਜਿਹੜਾ ਸਸਤਾ ਕਰਨਾ ਬਹੁਤ ਵੱਡਾ ਐਪਰੀਸ਼ੀਏਬਲ ਕਦਮ ਹੈ। ਦੂਸਰਾ, ਜਿਹੜੇ ਬੱਚੇ ਬਾਹਰ ਪੜ੍ਹਨ ਜਾਂਦੇ, ਐਜੂਕੇਸ਼ਨ ਦੇ ਉੱਤੇ ਫੋਕਸ ਰੱਖਿਆ ਕਿ ਉਹਨਾਂ ਦੀ ਪੜ੍ਹਾਈ ਦੇ ਉੱਤੇ ਘੱਟ ਖਰਚਾ ਕਰ ਦਿੱਤਾ ਜੀ ਉਹਨਾਂ ਨੇ, ਉਹਨਾਂ ਦੀ ਹੈਲਥ ਦੇ ਉੱਤੇ ਵੀ ਜਿਹੜੀ ਦਵਾਈਆਂ ਦੇ ਉੱਤੇ ਵੀ ਘੱਟ ਖਰਚਾ ਕਰ ਦਿੱਤਾ, ਨਸ਼ੇ ਵਾਲੀਆਂ ਚੀਜ਼ਾਂ, ਸ਼ਰਾਬ ਮਹਿੰਗੀ ਕਰ ਦਿੱਤੀ। ਸੋ ਇਹ ਚੀਜ਼ਾਂ ਜਿਹੜੀਆਂ ਹੈ ਸਮਾਜਿਕ ਤੌਰ ਤੇ ਬਹੁਤ ਵਧੀਆ ਹੈ। ਇੰਡਸਟਰੀ ਨੂੰ ਤੁਸੀਂ ਪੰਜਾਬ ਵੱਲ ਨੂੰ ਵੀ ਬੜਾ ਫੋਕਸ ਹੈ ਉਹਨਾਂ ਦਾ, ਦੁਬਾਰਾ ਆਏਗਾ, ਤੁਸੀਂ ਦੇਖਿਓ ਬੂਮ ਆਏਗਾ ਕਿ ਲੋਕ ਦੁਬਾਰਾ ਤੋਂ ਪੰਜਾਬ ਦੇ ਵਿੱਚ ਇੰਡਸਟਰੀ ਲਗਾਉਣ ਦੇ ਲਈ ਇੱਛੁਕ ਹੋ ਜਾਣਗੇ।
ਮਨੀਸ਼ ਜੀ, ਕਾਫੀ ਆਸਾਂ ਸੀਗੀਆਂ ਲੋਕਾਂ ਦੀਆਂ ਕਿ ਚਲੋ ਘਰੇਲੂ ਅਹ, ਜਿਹੜਾ ਹੈਗਾ ਸਿਸਟਮ ਹੈਗਾ ਉਹਨੂੰ ਵੀ ਜਿਹੜਾ ਬਜਟ ਦੇ ਵਿੱਚ ਰੱਖਿਆ ਜਾਵੇਗਾ ਜਾਂ ਕਿਸਾਨਾਂ ਬਾਰੇ ਗੱਲ ਕੀਤੀ ਜਾਵੇਗੀ, ਪਰ ਲੋਕਾਂ ਦੇ ਵਿੱਚ ਹਜੇ ਵੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈਗੀ ਆ। ਉਹ ਕਹਿੰਦੇ ਕਿ ਸਾਡੇ ਬਾਰੇ ਤਾਂ ਕਿਸੇ ਨੇ ਸੋਚਿਆ ਹੀ ਨਹੀਂ।
ਪੂਰਾ ਸੋਚਿਆ ਹੋਇਆ, ਸਿਰਫ ਇਹ ਹਾਲ ਦੀ ਘੜੀ ਜ਼ਰੂਰ ਲੱਗ ਰਿਹਾ ਤੁਹਾਨੂੰ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਗੁੱਡ ਰਿਜ਼ਲਟਸ ਆਉਂਦੇ ਦਿਸਣਗੇ। ਕਿਸਾਨਾਂ ਦੇ ਲਈ ਜਿਹੜੀ ਉਹਨਾਂ ਦੇ ਮ- ਕਿਸਾਨ ਸਨਮਾਨ ਨਿਧੀ ਹੈ, ਜਿਹਦੇ ਵਿੱਚ ਕਿਸਾਨਾਂ ਨੂੰ ਡਾਇਰੈਕਟਲੀ ਪੈਸੇ ਆ ਰਹੇ ਆ, ਉਹ ਚੱਲ ਰਹੀ ਹੈ। ਹੁਣ ਉਹ ਚੀਜ਼ ਨੂੰ ਬਾਰ-ਬਾਰ ਆਪਾਂ ਨਹੀਂ ਨਾ ਛੇੜ ਸਕਦੇ ਕਿ ਅਸੀਂ ਅੱਜ ਫਿਰ ਉਹ 'ਚ ਅਮੈਂਡਮੈਂਟ ਕਰ ਦਿੱਤੀ। ਉਹ ਸੁਧਾਰ ਕਰਨ ਲਈ ਅਮੈਂਡਮੈਂਟ ਕਰਨਗੇ, ਨਾ ਕਿ ਕਿਸੇ ਚੀਜ਼ ਨੂੰ ਘਟਾਉਣ ਲਈ। ਰਸੋਈ ਗੈਸ ਹੈ, ਰਸੋਈ ਗੈਸ ਕੰਟਰੋਲਡ ਹੈ, ਠੀਕ ਚੱਲੀ ਜਾ ਰਹੀ ਹੈ। ਹੁਣ ਉਹ ਰਸੋਈ ਗੈਸ ਨੂੰ ਲੋਕ ਕਮਰਸ਼ੀਅਲੀ ਯੂਜ਼ ਕਰ ਰਹੇ ਆ, ਠੀਕ ਹੈ ਨਾ? ਇਹ ਇਹ ਚੀਜ਼ਾਂ ਸਾਨੂੰ ਸੋਚਣੀਆਂ ਪੈਣਗੀਆਂ ਪਬਲਿਕਲੀ। ਹਰੇਕ ਨੂੰ ਨਹੀਂ ਪਤਾ, ਹਰ ਇੱਕ ਬੰਦਾ ਸਸਤਾ ਕਰਨ ਦੇ ਚੱਕਰ 'ਚ ਪਬਲਿਕ ਗੈਸ ਸਿਲੰਡਰ ਜਿਹੜਾ ਆ ਕਮਰਸ਼ੀਅਲੀ ਯੂਜ਼ ਕਰ ਰਿਹਾ। ਹੁਣ ਉਹਨਾਂ ਨੇ ਕਮਰਸ਼ੀਅਲ ਗੈਸ ਸਿਲੰਡਰ ਉੱਤੇ ਫੋਕਸ ਕੀਤਾ, ਪਬਲਿਕ ਗੈਸ ਸਿਲੰਡਰ ਦੇ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਆਈ ਕੋਈ ਵੀ ਬਜਟ 'ਚ। ਸੋ ਕਹਿਣ ਦਾ ਭਾਵ ਹੈ ਕਿ ਜੇ ਅਸੀਂ ਕਮਰਸ਼ੀਅਲ ਗੈਸ ਸਿਲੰਡਰ ਨੂੰ ਲੋਕ ਸਸਤਾ ਲੈ ਕੇ ਘਰਾਂ 'ਚ ਵਰਤੀ ਜਾਂਦੇ ਸੀ, ਘਰਾਂ ਵਾਲੇ ਸਿਲੰਡਰਾਂ ਨੂੰ ਲੈ ਕੇ ਕਮਰਸ਼ੀਅਲੀ ਵਰਤੀ ਜਾਂਦੇ ਸੀ, ਕਿ ਛੋਟੇ ਮੋਟੇ ਜਿਹੜੇ ਆਪਣੇ ਘਰ ਘਰਾਂ 'ਚ ਜਿਹੜੇ ਕੁਕਿੰਗ ਕਰਦੇ ਆ ਕਮਰਸ਼ੀਅਲ ਤੌਰ ਤੇ, ਵਪਾਰ ਤੌਰ ਤੇ, ਉਹ ਉਹ ਸਿਲੰਡਰ ਯੂਜ਼ ਕਰੀ ਜਾਂਦੇ। ਸਰਕਾਰ ਚਾਹੁੰਦੀ ਹੈ ਕਿ ਤੁਸੀਂ ਇੱਕ ਤਰੀਕੇ ਦੇ ਵਿੱਚ ਰਹੋ, ਜੇ ਕਮਰਸ਼ੀਅਲ ਕੰਮ ਕਰਨਾ ਤਾਂ ਕਮਰਸ਼ੀਅਲ ਚੀਜ਼ਾਂ ਯੂਜ਼ ਕਰੋ, ਜੇ ਤੁਸੀਂ ਘਰੇਲੂ ਯੂਜ਼ ਕਰਨੀ ਤਾਂ ਘਰੇਲੂ ਸਿਲੰਡਰ ਯੂਜ਼ ਕਰੋ। ਇਹ ਤਾਂ ਸਾਨੂੰ ਆਪਣੇ ਆਪ ਨੂੰ ਵੀ ਸਾਡੇ ਆਪਣੇ ਦੇਸ਼ ਹਿੱਤ ਲਈ ਸਾਨੂੰ ਇਹ ਵੀ ਚੀਜ਼ਾਂ ਸਾਨੂੰ ਵੀ ਡਿਊਟੀ ਬਣਦੀ ਹੈ ਕਿ ਅਸੀਂ ਵੀ ਉਹਨੂੰ ਉਸੇ ਤਰੀਕੇ ਨਾਲ ਯੂਜ਼ ਕਰੀਏ।
ਮਨੀਸ਼ ਜੀ, ਅਹ ਕਿਸਾਨਾਂ ਦਾ ਜਿਹੜਾ ਹੈਗਾ ਹਜੇ ਤੱਕ ਰੋਸ਼ ਹੈਗਾ ਕਿ ਸਾਨੂੰ ਐਮਐਸਪੀ ਨਹੀਂ ਮਿਲ ਰਹੀ ਹੈਗੀ ਫਸਲਾਂ ਤੇ, ਕੀ ਲੱਗਦਾ ਨਹੀਂ ਸੀ ਇਸ ਬਜਟ ਦੇ ਵਿੱਚ ਕੁਛ ਨਾ ਕੁਛ ਉਹਨਾਂ ਨੂੰ ਫਾਇਦਾ ਮਿਲਣਾ ਚਾਹੀਦਾ ਸੀ?
ਨਹੀਂ, ਇੱਦਾਂ ਨਹੀਂ। ਜਿਹੜੀ ਕਿਸਾਨਾਂ ਦੀ ਜਿਹੜੀ ਗੱਲ ਦੀ ਜਿਹੜੀ ਉਹਨਾਂ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਮੋਦੀ ਜੀ ਦੇ, ਅਮਿਤ ਸ਼ਾਹ ਜੀ ਤੇ ਸਾਡੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਜੀ, ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਪੂਰੀ ਤਰ੍ਹਾਂ ਕਿਸਾਨ ਬਸਦੇ ਆ। ਤੇ ਜੇ ਜਿਹੜੀ ਚੀਜ਼ ਜਿਹੜੇ ਇਨਸਾਨ ਜਿਹੜੇ ਦਿਲ 'ਚ ਵਸਦੇ ਹੁੰਦੇ ਨਾ, ਤੇ ਉਹਨਾਂ ਦੇ ਲਈ ਉਹਨਾਂ ਨੇ ਪੂਰਾ ਪਲਾਨ ਕਰਕੇ ਰੱਖਿਆ ਹੋਇਆ। ਤੁਹਾਨੂੰ ਜ਼ਰੂਰੀ ਨਹੀਂ ਹਰ ਚੀਜ਼ ਬਜਟ ਦੇ ਵਿੱਚ ਹੀ ਪੇਸ਼ ਕੀਤੀ ਜਾਂਦੀ ਹੈ, ਕਈ ਚੀਜ਼ਾਂ ਮੰਚ ਦੇ ਉੱਤੇ ਆ ਕੇ ਵੀ ਬਜਟ ਹੈ। ਹੁਣ ਜੇ ਆਪਾਂ ਗੱਲ ਕਰੀਏ ਕਿ ਅਸੀਂ ਕੱਲ੍ਹ ਨੂੰ ਸਰਕਾਰ ਨੇ ਕੁਝ ਵੀ ਅਨਾਉਂਸ ਕਰਨਾ, ਉਹ ਬਜਟ ਦਾ ਪਾਰਟ ਹੀ ਗਿਣਿਆ ਜਾਂਦਾ। ਜੇ ਉਹ ਕਿਸਾਨ ਭਰਾਵਾਂ ਲਈ ਜਾਂ ਸਾਡੀ ਲੋਕਲ ਕਮਿਊਨਿਟੀ ਲਈ ਕੁਝ ਵੀ ਸਰਕਾਰ ਨੇ ਜੇ ਕੋਈ ਫੰਡਸ ਰੱਖੇ ਆ, ਖੇਲ ਦੇ ਲਈ ਕੁਝ ਫੰਡਸ ਰੱਖੇ ਆ, ਐਜੂਕੇਸ਼ਨ ਲਈ ਕੋਈ ਫੰਡਸ ਰੱਖੇ ਆ, ਉਹ ਜਿਹੜੇ ਫੰਡਸ ਹੈ ਉਹ ਜ਼ਰੂਰੀ ਨਹੀਂ ਕਿ ਅੱਜ ਬਜਟ ਦੇ ਵਿੱਚ ਹੀ ਨਾਮ ਲਿੱਤਾ ਜਾਣਾ ਚਾਹੀਦਾ। ਕਈ ਵਾਰ ਨਾਮ ਲਿੱਤਾ ਜਾਂਦਾ, ਕਈ ਵਾਰ ਉਹ ਉਹਦੀ ਪਲੈਨਿੰਗ ਦੇ ਉੱਤੇ ਕੰਮ ਹੋ ਰਿਹਾ। ਜੇ ਹੁਣ ਕਿਸਾਨਾਂ ਦੀ ਤੁਸੀਂ ਗੱਲ ਕਰ ਰਹੇ ਹੋ ਐਮਐਸਪੀ ਦੀ, ਐਮਐਸਪੀ ਦੇ ਉੱਤੇ ਕੰਮ ਹੋ ਰਿਹਾ ਔਰ ਤੁਹਾਨੂੰ ਬਹੁਤ ਜਲਦੀ ਇਹਦੇ ਪੋਜ਼ਿਟਿਵ ਰਿਜ਼ਲਟਸ ਆਉਣਗੇ। ਜਿਵੇਂ ਕਿ ਕੱਲ੍ਹ ਮਾਨਯੋਗ ਪ੍ਰਧਾਨ ਮੰਤਰੀ ਜੀ ਡੇਰਾ ਬੱਲਾ ਹੋ ਕੇ ਗਏ ਆ, ਮਹਾਰਾਜ ਸਾਹਿਬ ਦਾ ਆਸ਼ੀਰਵਾਦ ਲਿਆ, ਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉੱਥੇ ਪਹੁੰਚੇ ਆ, ਤੇ ਉੱਥੇ ਉਹ ਲੋਕਾਂ ਨੇ ਹੁਣ ਉਹਨੂੰ ਵੀ ਨੈਗੇਟਿਵਿਟੀ ਨਾਲ ਕਿਹਾ ਕਿ ਜੀ ਵੋਟਾਂ ਦੀ ਖਾਤਰ ਆਏ ਆ। ਵੋਟਾਂ ਦੀ ਖਾਤਰ ਨਤਮਸਤਕ ਕੋਈ ਹੋਣ ਨਹੀਂ ਆਉਂਦਾ। ਫਿਰ ਤੁਸੀਂ ਦੇਖੋ ਕੋਈ ਭਾਸ਼ਣ ਜਿਹੜੀ ਜਿਹੜੀ ਉਹਨਾਂ ਨੇ ਸਪੀਚ ਦਿੱਤੀ ਹੈ, ਕੋਈ ਵੀ ਉਹਨਾਂ ਨੇ ਪੜ੍ਹ ਕੇ ਨਹੀਂ ਦਿੱਤੀ, ਸਾਰੀ ਸਪੀਚ ਉਹਨਾਂ ਦੀ ਦਿਲੋਂ ਹੈ, ਬਾਈ ਹਾਰਟ ਜਿਹੜੀਆਂ ਗੱਲਾਂ ਬੋਲੀਆਂ ਜਾਂਦੀਆਂ, ਬਾਈ ਦਿਮਾਗ ਨਾਲ ਨਹੀਂ ਉਹਨਾਂ ਦਾ ਕੋਈ ਕੰਪੈਰੀਜ਼ਨ ਕੀਤਾ ਜਾਂਦਾ। ਸੋ ਮੋਦੀ ਜੀ ਇੱਕ ਐਸੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਹੈ, ਅਲੌਕਿਕ ਯੁੱਗ ਪੁਰਸ਼ ਹੈ। ਜਦੋਂ ਉਹ ਦਿਲ ਦਿਮਾਗ ਦੇ ਨਾਲ ਪੂਰੀ ਤਰ੍ਹਾਂ ਸੰਤੁਲਿਤ ਹੋ ਕੇ ਸੋਚਦੇ ਆ, ਉਹ ਦੇਸ਼ ਦੇ ਹਰ ਇੱਕ ਬੰਦੇ ਦਾ, ਹਰ ਇੱਕ ਨਾਗਰਿਕ ਦਾ ਸੋਚਦੇ ਆ। ਉਹਨਾਂ ਨੇ ਕਿਸਾਨਾਂ ਦਾ ਵੀ ਪੂਰਾ ਸੋਚ ਕੇ ਰੱਖਿਆ ਹੋਇਆ ਔਰ ਤੁਹਾਨੂੰ ਜਲਦੀ ਹੀ ਐਮਐਸਪੀ ਦੇ ਉੱਤੇ ਕੰਮ ਹੋਇਆ ਵੀ ਪੰਜਾਬ ਦੇ ਵਿੱਚ ਮੋਹਰੇ ਆਏਗਾ।
ਲੱਗਦਾ ਕਿ ਐਮਐਸਪੀ ਤੇ ਜਿਹੜਾ ਹੈਗਾ ਅਹ, ਅਮਿਤ ਸ਼ਾਹ ਜੀ ਜਦੋਂ ਆ ਰਹੇ ਹੈਗੇ ਆ ਪੰਜਾਬ ਦੇ ਵਿੱਚ, ਮੋਗੇ ਦੇ ਵਿੱਚ ਇੱਕ ਵੱਡੀ ਰੈਲੀ ਹੋ ਰਹੀ ਹੈਗੀ ਆ, ਉਦੋਂ ਅਨਾਉਂਸ ਵੱਡਾ ਹੋ ਸਕਦਾ?
ਦੇਖੋ, ਸਾਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਉਹ ਕੋਈ ਸੌਗਾਤ ਜ਼ਰੂਰ ਲੈ ਕੇ ਆਉਣਗੇ। ਕਿ ਦੇਖੋ, ਅਸੀਂ ਲੋਕ ਜਿਹੜੇ ਸਾਡੇ ਆਪੋਜੀਸ਼ਨ ਪਾਰਟੀਆਂ ਵਾਲੇ ਨਾ, ਉਹ ਇੱਕੋ ਹੀ ਪਾਸੇ ਨੂੰ ਸੋਚਦੇ ਆ ਕਿ ਇਹ ਸੈਂਟਰਲ ਗਵਰਨਮੈਂਟ ਕਿਸਾਨਾਂ ਦੇ, ਕਿਸਾਨੀ ਦੇ, ਪੰਜਾਬੀਆਂ ਦੇ, ਪੰਜਾਬੀਅਤ ਦੇ ਖਿਲਾਫ ਹੈ। ਤੇ ਜਦੋਂ ਉਹ ਪੰਜਾਬੀਆਂ ਦੇ, ਪੰਜਾਬੀਅਤ ਲਈ, ਕਿਸਾਨੀਅਤ ਲਈ, ਕਿਸਾਨਾਂ ਲਈ ਉਹ ਇੱਕ ਪਹਿਲ ਕਦਮੀ ਕਰਦੇ ਆ, ਪਹਿਲ ਲੈਂਦੇ ਆ, ਫਿਰ ਉਹਨੂੰ ਐਪਰੀਸ਼ੀਏਟ ਵੀ ਨਹੀਂ ਕਰਦੇ ਲੋਕ। ਫਿਰ ਉਹਦੇ ਵਿੱਚੋਂ ਕੋਈ ਨਾ ਕੋਈ ਚੀਜ਼ ਇੱਦਾਂ ਦਾ ਪੁਆਇੰਟ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਨਾ ਕਰਨ ਇੱਦਾਂ ਦੇ ਕੰਮ। ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਰੈਲੀਜ਼ ਆਉਣੀ ਹੈ, ਕੱਲੀ ਰੈਲੀਜ਼ ਵੋਟਾਂ ਲੈਣ ਲਈ ਨਹੀਂ ਹੁੰਦੀਆਂ, ਰੈਲੀਜ਼ ਦੇ ਵਿੱਚ ਆ ਕੇ ਅਸੀਂ ਪਬਲਿਕ ਨੂੰ ਜਾਗਰੂਕ ਵੀ ਕਰਦੇ ਹਾਂ ਕਿ ਆਹ ਸਰਕਾਰ ਤੁਹਾਡੇ ਲਈ ਕਰ ਰਹੀ ਹੈ ਔਰ ਆਹ ਕਰਨ ਜਾ ਰਹੀ ਹੈ। ਉਹ ਪਲੈਨਿੰਗ ਸਾਰੀ ਹੋਈ ਹੋਈ ਹੈ। ਹੁਣ ਤੁਸੀਂ ਦੇਖੋ, ਆਪਣੇ ਇੱਕ ਨਕੋਦਰ ਏਰੀਆ ਦੀ ਆਪਾਂ ਗੱਲ ਕਰੀਏ, ਨਕੋਦਰ ਦੇ ਜਿਹੜਾ ਰੋਡ ਇਨਫਰਾਸਟ੍ਰਕਚਰ ਹੈ, ਕਦੀ ਆਪਾਂ ਲੋਕਾਂ ਨੇ ਸੋਚਿਆ ਸੀਗਾ ਵੀ ਇੱਥੇ ਸਿਕਸ ਲੇਨ ਚੱਲਣਗੀਆਂ ਜੀ ਇੱਥੇ? ਕਦੇ ਨਕੋਦਰ ਨੂੰ ਵੱਡੇ ਵੱਡੇ ਸ਼ਹਿਰਾਂ ਦੇ ਨਾਲ ਕਨੈਕਟੀਵਿਟੀ ਮਿਲ ਜਾਏਗੀ, ਕੰਗਾ ਦੇ ਵਿੱਚ ਜੰਕਸ਼ਨ ਬਣ ਜਾਏਗਾ ਬਹੁਤ ਵੱਡਾ? ਇਹ ਜਿਹੜੇ ਟਾਈਮਲੀ ਸਭ ਕੁਝ ਹੁੰਦਾ ਹੋ ਰਿਹਾ, ਇਹ ਕਨੈਕਟੀਵਿਟੀ ਜਿਹੜੀ ਤੁਹਾਡੇ ਨਕੋਦਰ ਨੂੰ ਐਡਾ ਵੱਡਾ ਇੱਕ ਅ, ਸੌਗਾਤ ਮਿਲੀ ਹੈ, ਵੱਡੇ ਹਾਈਵੇਜ਼ ਨਿਕਲਨੇ ਆ, ਜੰਕਸ਼ਨ ਮਿਲਨੇ ਆ, ਇੱਥੇ ਦੋ ਏਡੇ ਵੱਡੇ ਦਰਬਾਰ ਹੈ, ਦੇਵੀ ਤਲਾਬ ਮੰਦਿਰ ਹੈ, ਇਹ ਜਿਹੜੀਆਂ ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਆਲਰੇਡੀ ਸਾਡੇ ਤੇ ਬਰਸੀ ਹੋਈ ਹੈ ਤੇ ਇਹਦੇ ਵਿੱਚ ਅਸੀਂ ਕਵਾਂਗੇ ਹੁਣ ਸਰਕਾਰਾਂ ਦਾ ਯੋਗਦਾਨ ਵੀ ਇਹਦੇ ਵਿੱਚ ਪੂਰਾ ਆ ਰਿਹਾ। ਸੋ ਥੋੜੀ ਵੇਟ ਕਰੋ, ਤੁਹਾਨੂੰ ਪੰਜਾਬ ਦੇ ਵਿੱਚ, ਆਪਣੇ ਏਰੀਆ ਦੇ ਵਿੱਚ ਬਹੁਤ ਵਧੀਆ ਰਿਜ਼ਲਟਸ ਆਉਂਦੇ ਦਿਸਣਗੇ।
ਇਹ ਸਨ ਮਨੀਸ਼ ਧੀਰ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਬਜਟ ਜਿਹੜਾ ਹੈਗਾ ਵਾ ਉਹ ਹਰ ਇੱਕ ਵਰਗ ਬਾਰੇ ਸੋਚਿਆ ਜਾਂਦਾ ਬਜਟ ਦੇ ਵਿੱਚ। ਕੈਮਰਾ ਪਰਸਨ ਮੰਗੇ ਦੇ ਨਾਲ ਪਨੀਤ ਅਰੋੜਾ, ਨਕੋਦਰ।